ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦਾ ਪਿੰਡ ਸੁਖਾਨੰਦ, ਇਹ ਤੋਂ ਇਲਾਵਾ ਠੱਠੀ ਭਾਈ ਇਹਦੇ ਨੇੜ ਹੈ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ ਦੋਸਤੋ, ਬਾਈ ਜੀ ਹੋਰਾਂ ਦਾ ਵਪਾਰ ਦਾ ਕੰਮ ਹੈ। ਜੇ ਕੋਈ ਭਰਾ ਗਾਵਾਂ ਖਰੀਦਣੀਆਂ ਚਾਹੁੰਦਾ, ਖਾਸ ਕਰਕੇ ਗਰਮੀ ਦੀ ਰੁੱਤ ਨੂੰ ਧਿਆਨ 'ਚ ਰੱਖ ਕੇ, ਤਾਂ ਉਹ ਮਿਲਕਿੰਗ ਵਾਲੀਆਂ ਗਾਵਾਂ ਵੀ ਖਰੀਦ ਸਕਦਾ। ਇੱਥੇ ਗਾਵਾਂ ਹਰ ਟਾਈਮ ਮੌਜੂਦ ਹੁੰਦੀਆਂ। ਇਹ ਤੁਸੀਂ ਕੁਛ ਕੁ ਨਗ ਦੇਖੋ, ਵਿੱਚੋਂ ਕੋਸ਼ਿਸ਼ ਕਰ ਲਾਂਗੇ ਇੱਕ ਅੱਧਾ ਨਗ ਤੁਹਾਨੂੰ ਤੋਰ ਕੇ ਦਿਖਾ ਦਈਏ। ਵੈਸੇ ਮੇਨ ਜਿਹੜੀ ਸਾਡੀ ਵੀਡੀਓ ਅਸੀਂ ਬਣਾ ਰਹੇ ਹਾਂ, ਉਹ ਅਸੀਂ ਵਹਿੜਾਂ ਦੀ ਬਣਾ ਰਹੇ ਹਾਂ, ਵੱਛੀਆਂ ਦੀ ਬਣਾ ਰਹੇ ਹਾਂ, ਤੇ ਵੱਛੀਆਂ ਦੇ ਵਿੱਚ ਵੀ ਜ਼ਿਆਦਾ ਵੱਛੀਆਂ ਜਿਹੜੀਆਂ ਉਹ ਤੁਹਾਨੂੰ ਗੱਭਣ ਹੀ ਦਿਖਾ ਦੇਣੀਆਂ। ਸੋ ਲਾਸਟ ਤੱਕ ਵੀਡੀਓ ਦੇਖਿਓ। ਇੱਕ ਵਾਰ ਕੈਮਰਾ ਇਹਨਾਂ ਵੱਛੀਆਂ ਤੇ ਮਾਰਤਾ, ਇਹ ਤੋਂ ਬਾਅਦ ਚ ਆਪਾਂ ਬਾਹਰ ਜਗ੍ਹਾ ਬਾਈ ਜੀ ਹੋਰਾਂ ਦੀ ਬਣੀ ਵੀ ਹੈ, ਉਹਦੇ ਉੱਤੇ ਇਹ ਤੁਹਾਨੂੰ ਕੱਲਾ ਕੱਲਾ ਨਗ ਤੋਰ ਕੇ ਦਿਖਾਉਂਦੇ ਜਾਵਾਂਗੇ। ਤਸੱਲੀ ਕਰਨ ਦਾ ਹੱਕ ਹੈ, ਗੱਭਣਾਂ ਨੂੰ ਚੈੱਕ ਪਾਸ ਕਰਾ ਲਿਓ, ਖਾਲੀ ਵੱਛੀਆਂ ਨੂੰ ਵੀ ਅੰਦਰੋਂ ਚੈੱਕ ਕਰਾਉਣਾ ਚਾਹੋ ਤਾਂ ਤੁਸੀਂ ਕਰਵਾ ਕੇ ਲਿਜਾ ਸਕਦੇ ਹੋ। ਆਓ ਬਾਈ ਨੂੰ ਮਿਲੀਏ, ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਦੇ ਠੀਕ ਹੈ ਦੇਵੀ ਲਾਲ ਬਾਈ, ਰੂਟੀਨ ਚ ਆਈ ਜਾਂਦੇ ਆ ਪਸ਼ੂ ਤੁਹਾਨੂੰ?
ਹਾਂਜੀ, ਰੈਗੂਲਰ ਹੀ ਆਈ ਜਾਂਦੀ ਜੀ।
ਅੱਛਾ, ਇਹ ਗਾਵਾਂ ਅੱਜ ਮੈਂ ਦੇਖ ਰਿਹਾ ਥੋੜਾ ਕ੍ਰਾਸ ਅੰਗ ਦੇ ਵਿੱਚ ਵੱਧ ਦਿੱਤੀਆਂ।
ਕ੍ਰੋਸ ਹੁਣ ਗਰਮੀ 'ਚ ਜ਼ਿਆਦਾ ਕ੍ਰੋਸ ਅੰਗ ਦੀ ਡਿਮਾਂਡ ਆ ਸਾਡੀ।
ਅੱਛਾ, ਗਰਮੀ 'ਚ ਇਹ ਵਿਕਦੀਆਂ ਰਹਿੰਦੀਆਂ, ਬਾਕੀ ਇਹਨਾਂ ਦਾ
ਹਾਂਜੀ ਹਾਂਜੀ, ਹਰ ਟਾਈਮ ਹੀ ਗਾਂਗਾ ਦਸ ਪੰਦਰਾਂ ਗਾਂਗਾ ਆਪਣੇ ਕੋਲ ਕ੍ਰੋਸ ਰਹਿੰਦੀਆਂ ਰਹਿੰਦੀਆਂ ਜੀ।
ਰਹਿੰਦੀਆਂ ਹੀ ਨੇ।
ਹਾਂਜੀ,
ਠੀਕ ਹੈ, ਵਹਿੜਾਂ ਦਿਖਾਈਏ ਆਪਾਂ ਫਿਰ।
ਵਹਿੜਾਂ ਆਪਾਂ ਇਸ ਟਾਈਮ ਛੇ ਵਹਿੜਾਂ ਜੀ, ਦੋ ਵਹਿੜਾਂ ਇਸ ਟਾਈਮ ਆ ਰਹੀਆਂ ਮੌਕੇ ਤੇ, ਉਹ ਪ੍ਰੈਗਨੈਂਟ ਆ ਜੀ। ਉਹ ਥੋੜਾ ਗੱਡੀ ਲੇਟ ਹੋਣ ਕਾਰਨ ਤੇ ਲੇਟ ਹੋ ਗਿਆ ਜੀ।
ਅੱਛਾ, ਉਹ ਗੱਭਣ ਹੋਰ ਆ ਰਹੀਆਂ, ਵੀਡੀਓ ਬੰਦੀ ਤੱਕ ਆ ਗਈਆਂ ਤਾਂ ਵਿੱਚ ਦਿਖਾ ਦਿਆਂਗੇ, ਤੇ ਨਹੀਂ ਫਿਰ ਉਹ ਕੋਈ ਭਰਾ ਲੈਣਾ ਚਾਹੂਗਾ ਤਾਂ ਕਿ ਦੇਖ ਲੂਗਾ।
ਹਾਂਜੀ, ਦਿਖਾ ਦਿਆਂਗੇ ਜੀ। ਲੈਣਾ ਚਾਹੁੰਦਾ ਫੋਨ ਤੇ ਕੰਟੈਕਟ ਕਰਦੇ ਆਪਣੇ ਦਾ ਜੀ।
ਓਕੇ ਦੇਵੀ ਲਾਲ ਬਾਈ, ਕੀ ਡਿਟੇਲ ਹੈ ਇਸ ਵੈੜ ਦੀ, ਇਹ ਤੋਂ ਸ਼ੁਰੂਆਤ ਕਰਦੇ
ਜਗੀ ਜਗੀਤ ਬਾਈ, ਫਸਟ ਟਾਈਮ ਸੂਗੀ ਬੱਚੀ, ਸੱਤ ਮਹੀਨੇ ਦੀ ਪ੍ਰੈਗਨੈਂਟ ਆ ਜੀ।
ਹਾਂ। ਦੰਦੋਂ ਕਿਵੇਂ ਹੋਊਗੀ?
ਦੰਦੋਂ ਦੋ ਦੰਦ ਹੀ ਕੱਢਿਆ ਬੱਚੀ ਨੇ ਜੀ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਹੱਤਰ ਹਜ਼ਾਰ ਰੁਪਈਆ ਬੱਚੀ ਦਾ।
ਬਹੱਤਰ ਹਜ਼ਾਰ।
ਹਾਂਜੀ, ਬੱਚੀ ਬਹੁਤ ਚੰਗੀ ਬਰੀਡ ਵਾਲੀ ਹੈ ਜੀ, ਸਾਡੇ ਪਿੰਡੋਂ ਹੀ ਲਈ ਹੈ ਫਾਰਮ 'ਚ, ਮਾਂ ਦਾ ਵੀ ਚੌਂਤੀ ਪੈਂਤੀ ਲੀਟਰ ਦਾ ਰਿਕਾਰਡ ਆ ਜੀ।
ਤੋਰੀ ਬਾਈ। ਦੋਸਤੋ, ਸੱਤ ਮਹੀਨਿਆਂ ਦੀ ਗੱਭਣ। ਠੀਕ ਹੈ,
ਬੱਚੀ ਦੇ ਟੀਕਾ ਵੀ ਸੈਕਸ਼ਨ ਭਰਿਆ ਵਾ ਜੀ।
ਠੀਕ ਹੈ, ਘੁਮਾ ਦੇ ਉਧਰ ਨੂੰ ਬਾਈ।
ਹਾਂਜੀ, ਚੰਗੀ ਤਰ੍ਹਾਂ
ਸੋ ਦੋਸਤੋ, ਦੋ ਦੰਦ ਬਾਈ ਕਹਿੰਦਾ ਵੀ ਹੈ ਇਹ, ਤੇ ਸੱਤ ਮਹੀਨਿਆਂ ਦੀ ਗੱਭਣ, ਹਵਾਨਾ ਅੱਜ ਵੀ ਚੰਗਾ। ਮੌਕਾ ਇਹ ਰਹਿਣਾ ਵੀ ਦੋ ਮਹੀਨਿਆਂ 'ਚ ਚੰਗੀ ਸਾਂਭ ਲਓਗੇ, ਜਿਹੜਾ ਵੀਰ ਸੰਭਾਲ ਲੂਗਾ।
ਬਾਕੀ ਚੰਗਾ ਫਿਟਿੰਗ ਵਾਲਾ ਆਰਡਰ ਹੈ ਜੀ, ਕੱਲਾ ਕੱਲਾ ਥਣ ਦੇਖ ਸਕਦੇ ਹੋ ਤੁਸੀਂ।
ਸਹੀ।
ਆਰਡਰ ਹੋਣੀ ਬੱਚੀ ਨੇ ਸੱਤਵੇਂ ਮਹੀਨੇ ਚ, ਆਮ ਬੱਚੀ ਦਾ ਆਰਡਰ ਪੜਦੀ ਨਹੀਂ ਜੀ।
ਸੋ ਸੋਹਣਾ ਹਵਾਨਾ ਬਣਾਉਣਾ ਸ਼ੁਰੂ ਕੀਤਾ ਦੋਸਤੋ, ਢਾਂਚਾ ਚੰਗਾ। ਸੋ ਇਹ ਪਹਿਲੇ ਨੰਬਰ ਤੇ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹ ਰੇਟ ਨਾਲ ਅਸੀਂ ਬੋਲਦੇ ਜਾਵਾਂਗੇ, ਬਾਕੀ ਮਾਨਤਾਨ ਹੋ ਜਾਂਦਾ ਹੁੰਦਾ ਜਿਹੜਾ ਭਰਾ ਆਉਂਦਾ।
ਮਾਨਤਾਨ ਹੋ ਜਾਊਗਾ ਜੀ, ਕੋਈ ਫਿਕਸ ਪ੍ਰਾਈਸ ਨਹੀਂ ਆਪਣਾ ਕਿਸੇ ਵੀ ਰੇਟ ਦੇ ਨਾਲ।
ਸਹੀ, ਓਕੇ। ਜਿਹੜੀ ਇਹ ਦੋ ਨੰਬਰ ਤੇ ਵੈੜ ਹੁਣ ਆਪਾਂ ਤੋਰ ਰਹੇ ਹਾਂ ਬਾਈ,
ਜਗਜੀਤ ਬਾਈ, ਇਹ ਸਾਢੇ ਚਾਰ ਮਹੀਨੇ ਦੀ ਪ੍ਰੈਗਨੈਂਟ ਹੈ ਜੀ, ਚੈੱਕ ਪਾਸ ਹੈ ਜੀ।
ਚੈੱਕ ਪਾਸ ਹੋ ਗਈ।
ਔਰ ਬੱਚੀ ਚੰਗੇ ਰਿਕਾਰਡ ਵਾਲੀ ਫਾਰਮ ਦੀ ਬੱਚੀ ਹੈ ਜੀ, ਕੋਈ ਲੋਕਲ ਨਹੀਂ ਜੀ।
ਠੀਕ ਹੈ,
ਆਪਣੇ ਤੋਂ ਬੰਦਾ ਕੋਈ ਵੀ ਲਵੇ ਪੂਰਾ ਰਿਕਾਰਡ ਮਿਲੂਗਾ, ਫਾਰਮ ਦੀ ਵੀਡੀਓ ਮਿਲੂਗੀ। ਵੈਸੇ ਸੈਕਸਡ ਸੀਮਨ ਲੱਗਿਆ ਵਾ ਬੱਚੀ ਦੇ ਜੀ।
ਠੀਕ ਹੈ,
ਔਰ ਮੂੰਹ ਦੋ ਦੰਦ ਹੀ ਹੈ ਬੱਚੀ ਦੀ।
ਠੀਕ ਹੈ।
ਹਾਈਟ ਲੈਂਥ ਦੇਖ ਸਕਦੇ ਹੋ ਬੱਚੀ ਦੀ, ਐ ਕੱਲਾ ਕੱਲਾ ਥਣ ਪਿਆ, ਕੋਈ ਫੋਟ ਛਾਂਗ ਵੀ ਨਹੀਂ ਬੱਚੀ ਦੀ।
ਦੋ ਦੰਦ।
ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਜੀ ਪੈਂਹਠ ਦੀ ਦੇ ਦਾਂਗੇ ਇਹ।
ਪੈਂਹਠ ਹਜ਼ਾਰ।
ਹਾਂਜੀ,
ਦੋਸਤੋ, ਪੈਂਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਸਾਢੇ ਚਾਰ ਮਹੀਨੇ ਦੀ ਦੱਸਿਆ, ਅੱਧ ਗੱਭ ਹੋ ਗਈ ਹੈ।
ਸਾਢੇ ਚਾਰ ਮਹੀਨੇ ਪ੍ਰੈਗਨੈਂਟ ਹੈ ਜੀ। ਹਾਂਜੀ
ਤੇ ਇਹ ਵੀ ਬਾਈ ਦੱਸਦਾ ਵੀ ਮੂੰਹੋਂ ਦੋ ਦੰਦ ਹੈ। ਕਮਾਲ ਆ ਬਾਈ।
ਹਾਂਜੀ, ਹਾਈਟ ਲੈਂਥ ਚੈੱਕ ਕਰ ਸਕਦੇ, ਕੁਆਲਿਟੀ ਫੇਸ ਫੂਸ ਦੇਖੋ ਬੱਚੀ।
ਸੋ ਜਿਹੜੀਆਂ ਚੀਜ਼ਾਂ ਦੱਸਾਂਗੇ ਉਹ ਤੁਸੀਂ ਕਨਫਰਮ ਕਰ ਲਿਓ ਆ ਕੇ। ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਲੈ ਚੱਲ ਪੁੱਤ। ਸੋ ਇਹ ਦੇਖੋ, ਸੋਹਣੇ ਥਣ ਆ ਦੋਸਤੋ, ਮੋਟੇ ਥਣ ਇਹਦੇ। ਹਜੇ ਇਹਨੇ ਇਹਦਾ ਟਾਈਮ ਪਿਆ ਤਾਂ ਪੂਰੀ ਰਾਜੀ ਤੁਸੀਂ ਕਰ ਸਕਦੇ ਹੋ ਚੰਗੀ ਸੇਵਾ ਦੇ ਨਾਲ। ਲੈ ਚਲੋ ਬਾਈ, ਪੈਂਹਠ ਹਜ਼ਾਰ ਇਹਦਾ ਰੇਟ ਆ ਦੋਸਤੋ।
ਹਾਂਜੀ ਹਾਂਜੀ
ਦੇਵੀ ਲਾਲ ਬਾਈ, ਇਸ ਵੈੜ ਦੀ ਕੀ ਡਿਟੇਲ ਹੈ?
ਜਗਜੀਤ ਬਾਈ, ਇਹ ਫਾਰਮ 'ਚੋਂ ਲਈ ਆ ਬੱਚੀ, ਤੁਹਾਡੇ ਸਾਹਮਣੇ ਉਤਰੀ ਗੱਡੀ 'ਚ, ਨਮਾਈ ਧੁਆਈ ਵੀ ਨਹੀਂ ਗੀ।
ਹੂੰ
ਇਹ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਹੋਣ ਵਾਲੀ ਪੂਰੀ, ਪੰਜ ਚਾਰ ਦਿਨ ਹੀ ਘੱਟ ਹੈਗੇ।
ਚੈੱਕ ਪਾਸ ਹੋਈ ਵੀ ਹੈ।
ਪੂਰੀ ਚੈੱਕ ਪਾਸ ਆ ਜੀ, ਬਾਕੀ ਟੀਕਾ ਲਵਾਇਆ ਠੰਡਾ, ਬਾਕੀ ਚੰਗੇ ਸੀਮਨ ਦੀ ਹੈ ਜੀ, ਸਾਰਾ ਰਿਕਾਰਡ ਮਿਲੂਗਾ।
ਠੀਕ ਹੈ,
ਬੱਚੀ ਸੈਕਸਡ ਸੀਮਨ ਹੈ ਪੂਰੀ ਫਾਰਮ ਦੀ।
ਠੀਕ ਹੈ,
ਕੱਦ ਕਾਠ, ਹਾਈਟ ਲੈਂਥ, ਪੂਰਾ ਵੇਟ ਬੂਟ ਦੇਖੋ ਬੱਚੀ ਦਾ। ਬਾਕੀ ਅੱਗੇ ਵੀ ਚੰਗੀ ਰੁੱਤ ਚ ਆਉਂਦੀ ਹੈ ਜਗਜੀਤ ਬਾਈ।
ਠੀਕ ਹੈ। ਇਹ ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਪਝੱਤਰ ਹਜ਼ਾਰ ਰੁਪਏ ਜਗਜੀਤ ਬਾਈ। ਹੁਣ ਦੇਖੋ, ਹੁਣ ਗਾਂਗਾ ਜਿੱਡਾ ਕੱਦ ਕਾਠ, ਹੁਣ ਬੋਡੀ weight ਆ ਜੀ ਬੱਚੀ ਦਾ।
ਦੋਸਤੋ ਸਹੀ ਹੈ। ਸੋ ਇਹ
ਤੇ ਦੁੱਧ ਵੀ ਬੱਚੀ ਨੇ ਆਰਾਮ ਨਾਲ ਪੈਂਤੀ ਪਲੱਸ ਪਾਉਣਾ ਜੀ ਆਰਾਮ ਨਾਲ ਨੇ।
ਇਹ ਹੁਣੇ ਹੀ ਉਤਰੀ ਹੈ ਦੋਸਤੋ, ਤੁਸੀਂ ਵੇਖ ਵੀ ਲਿਆ ਹੋਣਾ ਕਿਉਂਕਿ ਇਹਦੀ ਵੀਡੀਓ ਅਸੀਂ ਐਡ ਕਰਾਂਗੇ, ਦੂਜੀ ਵੀਡੀਓ ਬਣਾ ਲਈ ਸੀ। ਹਜੇ ਜਿਹੜੀ ਪਰਾਲੀ ਗੱਡੀ ਚ ਹੁੰਦੀ ਬਾਈ, ਕਿਹੜਾ ਹੋਰ ਕਢਾਈ, ਉਹ ਵੀ ਪੈਰ ਚੜੀ ਫਿਰਦੀ ਹੈ।
ਉਹ ਕੱਢ ਮੈਨੇ ਪਰਾਲੀ ਪਰ ਪੜੀ
ਸੋ ਸੋ ਇਹ ਵੈੜ ਹੋਣੀ ਉਤਰੀ ਹੈ ਹਜੇ ਤੇ ਬਾਈ ਨਵਾਊ ਧਵਾਊਗਾ ਤਾਂ ਹੋਰ ਚਮਕੂਗੀ। ਵੈਸੇ ਜਿਹੜੀ ਬਰੀਡ ਕੁਆਲਿਟੀ ਹੈ ਉਹ ਤੁਸੀਂ ਇਹਦੀ ਐਵੇਂ ਵੀ ਦੇਖ ਸਕਦੇ ਹੋ।
ਬਸ ਤੋਰ ਲਾ ਕੋਈ
ਸੋ ਚੈੱਕ ਪਾਸ ਵੈੜ ਦੋਸਤੋ, ਪਝੱਤਰ ਹਜ਼ਾਰ ਰੇਟ। ਗਾਂ ਬਣੀ ਵੀ ਹੈ ਕਰਮਾਂ ਵਾਲੀ ਸੁੱਖ ਨਾਲ। ਬਾਕੀ ਚੈੱਕ ਪਾਸ ਤੁਸੀਂ ਕਰਵਾ ਕੇ ਲਿਜਾ ਸਕਦੇ ਹੋ। ਲੈ ਚਲੋ ਬਾਈ ਅੰਦਰ। ਸੋ ਦੇਖ ਸਕਦੇ ਹੋ ਇਹਦਾ ਢਾਂਚਾ ਵੀ। ਸੋ ਇਹ ਵੀ ਵੈੜ ਉਹਨਾਂ ਵੈੜਾਂ ਦੇ ਵਿੱਚ ਹੀ ਨਾਲ ਵਿਕਰੀ ਵਾਲੀ ਹੈ।
ਜੀ। ਹਾਂਜੀ,
ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਨੰਬਰ ਤੇ ਤੁਹਾਨੂੰ ਜਰਸੀ ਦਿਖਾਉਣੇ ਆ। ਇਹ ਵੀ ਗੱਭਣ ਹੈ ਬਾਈ,
ਇਹ ਬੱਚੀ ਦੇ ਜਗੀਤ ਬਾਈ ਹੋ ਗਏ ਪੈਂਤੀ ਛੱਤੀ ਦਿਨ ਹੋ ਗਏ ਟੀਕਾ ਭਰਾਏ ਨੂੰ, ਕਨਫਰਮ ਜੀ ਨਹੀਂ ਆਉਂਦੀ ਆਪਾਂ।
ਹਜੇ ਕਨਫਰਮ ਚ ਨਹੀਂ ਫਿਰ।
ਜੇ ਬੱਚੀ ਅੱਜ ਤੋਂ ਦਸ ਦਿਨ ਬਾਅਦ ਰੇਟ ਕਰਨਾ ਆਪਾਂ ਚੈੱਕ ਕਰਾ ਕੇ ਉਹੋ ਜਿਹਾ ਰੇਟ ਹੋਊਗਾ।
ਠੀਕ। ਹੂੰ
ਅੱਜ ਆਪਾਂ ਖਾਲੀ ਦੇ ਰੇਟ ਦੇ ਹਿਸਾਬ ਨਾਲ ਦੇਵਾਂਗੇ ਜੀ।
ਅੱਛਾ, ਖਾਲੀ ਆਪਾਂ ਕੀ ਭਾਅ ਚ ਦੇ ਦਿਆਂਗੇ ਬਾਈ?
ਇਹਦਾ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜਗਜੀਤ ਬਾਈ।
ਠੀਕ ਹੈ, ਇੱਥੇ ਹੀ ਕਮਾਲ ਆ ਬਾਈ,
ਹਾਂਜੀ, ਜੇ ਕਿਸੇ ਨੇ ਦਸ ਦਿਨ ਬਾਅਦ ਚੈੱਕ ਕਰਾ ਕੇ ਲੈਣੀ ਹੈ ਫਿਰ ਉਹਦਾ ਮੌਕੇ ਦਾ ਉਹੋ ਜਿਹਾ ਰੇਟ ਹੋਊਗਾ ਜੀ।
ਉਹ ਸਹੀ ਹੈ।
ਬੱਚੀ ਚੰਗੇ, ਇਹ ਵੀ ਫਾਰਮ ਦੀ ਬੱਚੀ ਹੈ ਜੀ, ਇਹਦਾ ਵੀ ਰਿਕਾਰਡ ਆ।
ਹੂੰ
ਪਿੱਛੇ ਵਰਲਡ ਵੇਅਰ ਤੇ ਰੋਕ ਦਾ ਸੀਮਨ ਲੱਗਿਆ, ਸਿਕਸ ਸੀਮਨ ਲੱਗਿਆ ਬਾਈ ਪੂਰਾ।
ਠੀਕ ਹੈ,
ਇਹਦੇ ਵੀ ਫਾਰਮ ਵਾਲ ਤੋਂ ਡਿਟੇਲ ਲਈ ਹੈ, ਫਾਰਮ ਦੀ ਬੱਚੀ ਹੈ ਤੇ ਆਪਾਂ ਨੂੰ ਪੂਰਾ ਪ੍ਰੂਫ ਦੇਵਾਂਗੇ, ਵੀਡੀਓ ਵੀ ਦੇਵਾਂਗੇ ਜੇ ਕੋਈ ਵੀ ਬੰਦਾ ਲਊਗਾ ਆਪਣੇ ਤੋਂ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਇਹ ਵੈੜ ਤੁਸੀਂ ਦੇਖੋ,
ਬਾਕੀ ਫੇਸ ਕੁਆਲਿਟੀ ਚੈੱਕ ਕਰੋ ਬੱਚੀ ਦੀ, ਖੜਨੀ ਖੁੜਨੀ ਦੀ।
ਇਹ ਇਹ ਦੰਦੋਂ ਕਿਵੇਂ ਹੋਊਗੀ ਬਾਈ ਇਸ?
ਦੰਦੋਂ ਦੋ ਦੰਦ ਕੱਢੇ ਬੱਚੀ ਨੇ ਜੀ।
ਠੀਕ ਹੈ, ਦੋ ਦੰਦ, ਪੰਤਾਲੀ ਹਜ਼ਾਰ ਇਹਦਾ ਰੇਟ ਹੈ।
ਹਾਂਜੀ ਹਾਂਜੀ,
ਲੈ ਚੱਲ ਬਈ ਅੱਗੇ ਨੂੰ ਮਾੜਾ। ਸੋ ਤੀਹ ਪੈਂਤੀ ਦਿਨ ਹੋ ਗਏ ਏ ਆਈ ਹੋਈ ਨੂੰ, ਥਣ ਸੋਹਣੇ ਆ, ਬਿੱਥੀ ਤੇ ਆ ਪੂਰੇ। ਜਰਸੀ ਨਸਲ ਦੀ ਇਹ ਵੈੜ ਤਿੰਨ ਨੰਬਰ ਤੇ ਤੁਹਾਨੂੰ ਦਿਖਾਈ ਹੈ।
ਤੋਰ ਦੇ ਮੋੜ ਦੇ।
ਲੈ ਚਲੋ ਬਈ ਅੰਦਰ ਨੂੰ। ਸੋ ਇਹ ਤੋਂ ਬਿਨਾਂ ਅੱਗੇ ਇੱਕ ਹੋਰ ਵੈੜ ਜਿਹੜੀ ਉਹ ਬਾਈ ਲੈ ਕੇ ਆਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਾਈਟ ਸੋਹਣੀ ਹੈ, ਲੰਬਾਈ ਬਹੁਤ ਆ ਦੋਸਤੋ ਵੈੜ ਦੀ। ਬਾਈ ਕੀ ਡਿਟੇਲ ਹੈ ਇਹਦੀ?
ਇਹ ਜਗਜੀਤ ਬਾਈ ਇਹਦੇ ਵੱਛੀ ਤੇ ਹੋ ਗਿਆ ਜੀ ਚਾਲੀ ਦਿਨ ਸੀਮਨ ਲੱਗੇ ਨੂੰ।
ਠੀਕ ਹੈ,
ਹਾਂ, ਵੱਛੀ ਦੇ ਇਹਦੇ ਵੀ ਚੰਗਾ ਸਿਕਸ ਸੀਮਨ ਭਰਿਆ ਵਾ ਜੀ।
ਹੂੰ
ਨਾ ਉਦੋਂ ਬਾਅਦ ਵੱਛੀ ਹੀਟ ਚ ਆਈ ਹੈ ਨਾ ਬੋਲੀ ਹੈ ਜੀ।
ਠੀਕ ਹੈ, ਇਹ
ਮੰਨ ਲਓ ਆਪਾਂ ਨਾਨ ਪ੍ਰੈਗਨੈਂਟ ਹਿਸਾਬ ਨਾਲ ਰੇਟ ਦੇਵਾਂਗੇ, ਪਰ ਵੱਛੀ ਅੱਜ ਤੋਂ ਪੰਜ ਦਸ ਦਿਨਾਂ ਬਾਅਦ ਲਊਗਾ ਬੰਦਾ, ਚੈੱਕ ਕਰਾ ਕੇ ਆਪਾਂ ਦੇ ਸਕਦੇ ਆ।
ਠੀਕ ਹੈ।
ਸੌ ਪਰਸੈਂਟ ਵੱਛੀ ਗੱਭਣ ਹੋਊ, ਚਾਹੇ ਕੋਈ ਇਹਦਾ ਖਾ ਖਾਲੀ ਕਰਕੇ ਲੈ ਸਕਦਾ ਆਪਣੇ।
ਅੱਛਾ, ਖਾਲੀ ਦੇ ਹਿਸਾਬ ਤੇ ਕੀ ਰੇਟ ਰਹੂਗਾ?
ਖਾਲੀ ਹਿਸਾਬ ਨਾਲ ਪੰਤਾਲੀ ਛਿਆਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਆਪਾਂ ਇਹ।
ਪੰਤਾਲੀ ਦੀ ਦੋਸਤੋ ਇਹ ਇਸੇ ਤਰ੍ਹਾਂ ਮਿਲ ਜੂਗੀ ਖਾਲੀ, ਇਹਨੂੰ ਮੰਨ ਲਿਓ ਤੁਸੀਂ, ਪਰ ਚਾਲੀ ਦਿਨ ਹੋ ਗਏ ਬਾਈ ਕਹਿੰਦਾ ਇਹ ਆਈ ਹੋਈ ਨਹੀਂ।
ਹਾਂ ਹਾਂਜੀ ਹਾਂਜੀ, ਪੂਰੇ ਰਿਕਾਰਡ ਵਾਲੀ ਵੱਛੀ ਹੈ ਜੀ।
ਸੋ
ਮੂੰਹ ਅਜੇ ਦੋ ਦੰਦ ਕੱਢੇ ਆ ਵੱਛੀ ਦੀ।
ਠੀਕ ਹੈ, ਕਮਾਲ ਆ ਬਾਈ ਇੱਥੋਂ।
ਹਾਈਟ ਲੈਂਥ ਦੇਖ ਲਓ ਵੱਛੀ ਦੀ ਕਿੱਡੀ ਹੈ ਜੀ, ਬੋਡੀ weight ਦੇਖੋ। ਬਾਕੀ ਥਣ ਤੁਹਾਨੂੰ ਕੱਲਾ ਕੱਲਾ ਹੀ ਥਣ ਹੈ ਜੀ, ਕੋਈ ਫੋਟ ਨਹੀਂ ਛਾਂਗ ਨਹੀਂ ਵੱਛੀ ਦੀ।
ਓਕੇ, ਸੋ ਥਣ ਵੀ ਦੱਸੋ ਕੱਲਾ ਕੱਲਾ ਬਾਈ ਦੱਸਦਾ, ਲੰਬਾਈ ਬਹੁਤ ਆ ਵੈੜ ਦੀ, ਦੇਖੋ ਹਾਈਟ ਵੀ ਚੰਗੀ ਹੈ।
ਹਾਂਜੀ, ਲੰਬਾਈ ਚੌੜਾਈ weight ਬੂਟ ਪੂਰਾ ਵੱਛੀ ਦਾ ਜੀ। ਬਾਕੀ ਚੰਗੇ ਸਮਝ ਫਲੀ ਆਈ ਹੈ ਜੀ ਵੱਛੀ।
ਲੈ ਚੱਲੀ। ਸੋ ਚਾਲੀ ਦਿਨਾਂ ਦੀ ਇਸ ਟਾਈਮ ਇਹ ਗੱਭਣ, ਪਰ ਰੇਟ ਜਿਹੜਾ ਪੰਤਾਲੀ ਹਜ਼ਾਰ ਉਹ ਖਾਲੀ ਦੇ ਹਿਸਾਬ ਤੇ ਹੈ। ਪੰਜਾਂ ਕੁ ਦਿਨਾਂ ਨੂੰ ਚੈੱਕ ਪਾਸ ਹੋ ਜੂਗੀ। ਇਹ ਵੀ ਵੈੜ ਦੱਸੋ ਤੁਹਾਨੂੰ ਇਹ ਤੋਂ ਅੱਗੇ ਦਿਖਾਉਣੇ ਆ।
ਇਹ ਵੱਛੀ ਖੀਰੀ ਹੈ, ਪ੍ਰੈਗਨੈਂਟ ਹੈ ਇਹ।
ਅੱਛਾ, ਇਹ ਗੱਭਣ ਹੈ,
ਹਾਂਜੀ, ਸਵਾ ਚਾਰ ਮਹੀਨੇ ਪ੍ਰੈਗਨੈਂਟ ਹੈ।
ਠੀਕ ਹੈ।
ਦੰਦੋਂ ਖੀਰੀ ਹੈ ਵੱਛੀ, ਦੇਖ ਸਕਦੇ ਹੋ, ਚਾਰ ਹੀ ਥਣ ਆ ਵੱਛੀ ਦੇ, ਕੋਈ ਫੋਟ ਦੀ ਛਾਂਗ ਨਹੀਂ। ਇਹ ਥੋੜੀ ਮਿਕਸ ਕ੍ਰੋਸ ਚ ਪੈਂਦੀ ਹੈ ਜੀ,
ਸੋ ਦੋਸਤੋ ਥੋੜੀ ਕ੍ਰਾਸ ਬਰੀਡ ਹੈ,
ਪਰ ਵਜਨ ਹਾ ਕੁਆਲਿਟੀ ਕੁਆਲਿਟੀ ਪੂਰੀ ਹੈ ਵੱਛੀ ਦੀ, ਵਜਨ ਵੁਜਨ ਕੱਦ।
ਢਾਂਚਾ ਤੁਸੀਂ ਇਹ ਦੇਖ ਲਓ, ਸਵਾ ਚਾਰ ਮਹੀਨਿਆਂ ਦੀ ਗੱਭਣ ਹੈ। ਗੱਭਣ ਨੂੰ ਇੱਥੋਂ ਚੈੱਕ ਪਾਸ ਕਰਾ ਲਿਓ। ਖੀਰੀਆਂ ਜਾਂ ਦੋਂਦੀਆਂ ਜਿਹੜੀਆਂ ਅਸਰ ਵੱਛੀਆਂ ਉਹ ਵੀ ਜ਼ਰੂਰ ਆਪਦੇ ਵੱਲੋਂ ਭਾਵੇਂ ਕਨਫਰਮ ਕਰਕੇ ਲਿਜਾਇਓ, ਬਾਅਦ ਚ ਕਿਸੇ ਗੱਲੋਂ ਲਾਂਭਾ ਨਾ ਬਣੇ। ਤੋ ਢਾਂਚਾ ਤੁਸੀਂ ਇਹਦਾ ਪ੍ਰੋਪਰ ਵੀਡੀਓ 'ਚੋਂ ਦੇਖ ਸਕਦੇ ਹੋ, ਕੱਲੇ ਕੱਲੇ ਅੰਗ ਨੂੰ ਦੇਖ ਲਿਓ ਇਹਦੇ। ਥੋੜ੍ਹੀ ਸਾਹੀਵਾਲ ਨਾਲ ਕ੍ਰਾਸ 'ਚ ਹੈ, ਗਰਮੀ ਇਹ ਘੱਟ ਮਨਾਉਂਦੀਆਂ।
ਹਾਂਜੀ,
ਢਾਂਚਾ ਇਹਦਾ ਤੁਸੀਂ ਦੇਖ ਲਓ, ਬਾਡੀ weight ਇਹਦਾ ਫੁੱਲ ਹੈ। ਬਾਕੀ ਜੋ ਇਹਦੀ ਬਣਾਵਟ ਹੈ, ਠੀਕ ਹੈ, ਦੰਦੋਂ ਬਾਈ ਦੱਸਦਾ ਖੀਰੀ ਹੈ।
ਵੱਛੀ ਦੰਦੋਂ ਵੀ ਖੀਰੀ ਹੈ ਬਾਈ ਜੀ। ਹਾਂ, ਦੰਦੋਂ ਖੀਰੀ ਹੈ ਵੱਛੀ।
ਸੋ ਪੈਰਾਂ ਦੀ ਬਣਾਵਟ, ਸਟਰਕਚਰ, ਲੱਤਾਂ ਉਹ ਤੁਸੀਂ ਇਹਦੀਆਂ ਵੀਡੀਓ 'ਚ ਦੇਖ ਲੈਣੀਆਂ। ਲੈ ਚੱਲੀ ਬਾਈ, ਇਹਦਾ ਰੇਟ ਆਪਾਂ ਕੀ ਬੋਲਿਆ?
ਰੇਟ ਇਹਦਾ ਅੜਤਾਲੀ ਹਜ਼ਾਰ ਰੁਪਏ ਜੀ।
ਓਕੇ। ਸੋ ਇੱਕ ਹੋਰ ਬੱਚਾ ਤੁਹਾਨੂੰ ਦਿਖਾਉਣੇ ਆ ਦੋਸਤੋ ਲਾਸਟ ਉੱਤੇ ਵੱਛੀਆਂ ਦੇ ਵਿੱਚੋਂ। ਬਾਈ ਦੰਦੋਂ ਕਿਵੇਂ ਹੋਊਗੀ ਵੱਛੀ ਇਹ?
ਦੰਦੋਂ ਖੀਰੀ ਹੈ ਜਗਜੀਤ ਬਾਈ, ਹਜੇ ਸੱਤ ਮਹੀਨੇ ਦੀ ਏਜ ਆ ਵੱਛੀ ਦੀ, ਬਰੀਡ ਬਰੂਡ ਫੁੱਲ ਆ, ਪੂਰੀ ਕੁਆਲਿਟੀ ਵਾਲੀ ਵੱਛੀ ਹੈ ਜੀ।
ਠੀਕ। ਸੋ ਦੋਸਤੋ ਇਹਦੇ ਸਿੰਗ ਨਹੀਂ ਦਾਗੇ, ਇਹ ਧਿਆਨ 'ਚ ਰੱਖ ਲਿਓ, ਬਾਕੀ
ਬਾਕੀ ਛੋਟਾ ਛੋਟਾ ਸਿੰਗ ਹੀ ਸਿੰਗ ਦਿਖਾ ਵੀ ਦੇਵਾਂਗੇ ਡੰਗ ਦੇ ਵਿੱਚ।
ਸਹੀ ਹੈ। ਸੋ ਬਾਕੀ ਢਾਂਚਾ ਤੁਸੀਂ ਦੇਖੋ, ਹਾਈਟ ਲੈਂਥ ਦੇਖੋ, ਛੋਟੀ ਉਮਰ ਬੱਚੀ ਦੀ।
ਵੱਛੀ ਬਰੀਡ ਵਾਲੀ ਪੂਰੀ ਜਿਹੜੀ ਗੱਲ ਹੈ ਜੀ, ਹਾਈਟ ਲੈਂਥ ਪੂਰੀ ਹੈ ਵੱਛੀ ਦੀ।
ਘੁਮਾ ਦੇ ਪੁੱਤ ਇਹਨੂੰ, ਹੋਰ ਗੇੜਾ ਜਿਹਾ ਕਢਾ ਦੇ ਇਹਦਾ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਤੀਹ ਹਜ਼ਾਰ ਰੁਪਈਆ ਬਾਈ ਜੀ।
ਤੀਹ ਹਜ਼ਾਰ ਇਹਦਾ ਰੇਟ।
ਹਾਂਜੀ, ਬਾਕੀ ਵੱਛੀ ਪੂਰੇ ਰਿਕਾਰਡ ਵਾਲੀ, ਮਾਂ ਦਾ ਵੀ ਅਠੱਤੀ ਲੀਟਰ ਦਾ ਰਿਕਾਰਡ ਸੀਗਾ ਜੀ। ਫਾਰਮ ਦੀ ਵੱਛੀ ਹੈ, ਕੋਈ ਲੋਕਲ ਬੱਚਾ ਨਹੀਂ ਹੈਗਾ ਕੋਈ ਇਹ।
ਲੈ ਚੱਲੀ ਬਈ। ਸੋ ਇਹ ਦੋਸਤੋ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸਾਰੀਆਂ ਦਿਖਾਤੀਆਂ, ਰੇਟ ਅਸੀਂ ਵੀਡੀਓ 'ਚ ਕਰਤੇ ਆ, ਆਇਆਂ ਭਰਾਵਾਂ ਦਾ ਮਾਣ ਤਾਣ ਕੀਤਾ ਜਾਊਗਾ। ਇੱਕ ਸਾਹੀਵਾਲ ਗਾਂ ਹੈ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਲਾਸਟ ਉੱਤੇ ਦਿਖਾਉਣੀ ਹੈ, ਸ਼ੌਂਕ ਹੀ ਦਿਖਾ ਦਿੰਦੇ ਆ। ਵੈਸੇ ਗਾਵਾਂ ਦੀ ਵੀਡੀਓ ਨਹੀਂ ਅਸੀਂ ਕਰਨੀ ਸੀਗੀ, ਕਿਉਂਕਿ ਗਾਵਾਂ ਇਦਾਂ ਦੀਆਂ ਵੀ ਬਾਕੀ ਇਹਨਾਂ ਦਾ ਪੁਰਾਣਾ ਵਪਾਰ, ਉਹਦੇ ਕਰਕੇ ਗਾਹਕ ਵੀਰ ਵੀ ਰੂਟੀਨ ਚ ਆਉਂਦੇ ਰਹਿੰਦੇ ਆ। ਬਾਈ ਕਿੰਨਵਾਂ ਸੂਆ ਸੂਣ ਲੱਗੀ ਹੈ ਸਾਹੀਵਾਲ?
ਜਗਜੀਤ ਬਾਈ ਦੂਜੇ ਸੂਏ ਆ, ਪਹਿਲਾਂ ਤਾਂ ਸੋਲਾਂ ਲੀਟਰ ਦਾ ਰਿਕਾਰਡ ਆ, ਪਿਓਰ ਸਾਹੀਵਾਲ ਆ, ਕੋਈ ਇੱਕ ਪਰਸੈਂਟ ਵੀ ਕ੍ਰੋਸ ਚ ਨਹੀਂ।
ਠੀਕ ਹੈ, ਦਿਨ ਕਿੰਨੇ ਲੈ ਜੂ?
ਦਿਨ ਅਜੇ ਬੈਠ ਦੇ ਦਸ ਬਾਰਾਂ ਦਿਨ ਬਾਕੀ ਹੈ ਜੀ। ਅਡਰ ਹੁਣ ਦੇਖੋ, ਕੱਲਾ ਕੱਲਾ ਥਣ ਹੈ, ਤੇ ਪੂਰੀ ਠੰਡੀ ਸੁੱਦੀ ਹੈ, ਕੋਈ ਲੱਤ ਛਾੜ ਵਾਲੀ ਨਹੀਂ, ਭਾਵੇਂ ਕੋਈ ਬੱਚਾ ਬਹਿ ਕੇ ਦੁੱਧ ਚੋਲੇ, ਕੋਈ ਉਹ ਨਹੀਂ ਮਾਰਨ ਵਾਲੀ ਨਹੀਂ।
ਅੱਛਾ, ਠੀਕ ਹੈ ਬਾਈ, ਘੁਮਾਈ ਇੱਕ ਗੇੜਾ ਹੋਰ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਕਮਾਈ ਇਹਦਾ ਪੈਂਹਠ ਹਜ਼ਾਰ ਰੁਪਏ ਜਗੀਤ ਬਾਈ।
ਪੈਂਹਠ ਹਜ਼ਾਰ ਚ ਦੋਸਤੋ ਤੁਹਾਨੂੰ ਗਰਮੀ ਦੀ ਰੁੱਤ ਚ ਚੰਗਾ ਦਹੀਂ ਲੱਸੀ ਪਿਆਊਗੀ।
ਹਾਂਜੀ, ਪਿਓਰ ਸਾਹੀਵਾਲ ਆ। ਅੱਜ ਕੱਲ੍ਹ ਡੇਢ ਲੱਖ ਵਾਲੀ ਮੈਂ ਲੈ ਲਓ, ਕੋਈ ਡੇਢ ਪੌਣੇ ਦੋ ਲੱਖ ਤੋਂ ਘੱਟ ਮਿਲਦੀ ਨਹੀਂ ਪੰਦਰਾਂ ਲੀਟਰ ਵਾਲੀ।
ਹੂੰ
ਤੇ ਇਹ ਹੁਣ ਪੰਦਰਾਂ ਸੋਲਾਂ ਲੀਟਰ ਖੁੱਲ੍ਹਾ ਦੁੱਧ ਪਾਉਣਾ, ਕੋਈ ਗਰਮੀ ਮੰਨਣ ਵਾਲੀ ਨਹੀਂ ਪੂਰਾ। ਬਾਕੀ ਠੰਡੀ ਸੁੱਧੀ, ਕੋਈ ਲੱਤ ਛਾੜ ਵਾਲੀ ਨਹੀਂ, ਕੋਈ ਜ਼ਿਮੀਂਦਾਰ ਭਾਈ ਲੈ ਸਕਦਾ ਜਿਨ੍ਹਾਂ ਨੇ ਬੁੜੀਆਂ ਨੇ ਦੁੱਧ ਚੋਣਾ।
ਸਹੀ, ਠੀਕ ਹੈ। ਸੋ ਦੋਸਤੋ ਇਹ ਚੀਜ਼ ਤੁਸੀਂ ਪਰਖ ਕਰ ਲਿਓ।
ਹਾਂਜੀ।
ਬਾਕੀ ਤਾਂ ਆਪਾਂ ਨੂੰ ਪਤਾ ਵੀ ਇਹ ਨਾ ਤਾਂ ਇਹਨਾਂ ਨੂੰ ਛੇਤੀ ਕੋਈ ਰੋਗ ਲੱਗੇ ਪ੍ਰਮਾਤਮਾ ਵੱਲੋਂ, ਤੇ ਨਾ ਇਹ ਇਹਨਾਂ ਦਾ ਦੁੱਧ ਜਿਹੜਾ ਦੁੱਧ ਆ ਉਹ ਵੀ ਸੰਘਣਾ ਰਹਿੰਦਾ। ਸੋ ਸਿਰਫ ਇੱਕ ਡਰ ਹੁੰਦਾ ਵੀ ਇਹ ਗਰਮ ਨਾ ਨਿਕਲ ਆਉਣ। ਬਾਈ ਦੱਸਦਾ ਵੀ ਇਹ ਪੂਰੀ ਸੀਲ ਸ਼ਰੀਫ ਹੈ। ਸੋ ਤਸੱਲੀ ਤੁਸੀਂ ਕਰ ਲਿਓ।
ਹੈਲੋ।
ਧੰਨਵਾਦ।